ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ ਪੂਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੀ ਬਾਹਰਲੀ ਦਾਣਾ ਮੰਡੀ ਤੋਂ ਦਿਖਾ ਰਹੇ ਹਾਂ, ਜਿੱਥੇ ਦੁਸਹਿਰੇ ਦੀਆਂ ਜਿਹੜੀਆਂ ਤਿਆਰੀਆਂ ਮੁਕੰਮਲ ਤਕਰੀਬਨ ਤਕਰੀਬਨ ਹੋ ਚੁੱਕੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਰਾਵਣ ਬਿਲਕੁਲ ਤਿਆਰ ਹੈ ਤੇ ਉਸ ਨੂੰ ਜਿਹੜਾ ਅ, ਜਿਹੜਾ ਸਿੱਧਾ ਕਰਨ ਦੇ ਲਈ ਜਿਹੜਾ ਬੁੱਤ ਨੂੰ ਉੱਥੇ ਜਿਹੜਾ ਅ, ਟੋਏ ਵਗੈਰਾ ਪੱਟੇ ਜਾ ਰਹੇ ਨੇ ਤੇ ਬਾਕੀ ਜਿਹੜਾ ਹੋਰ ਨਿੱਕੇ ਮੋਟੇ ਕੰਮਕਾਜ ਨੇ ਉਹ ਜਿਹੜੇ ਹੋ ਰਹੇ ਨੇ। ਤੇ ਦੂਸਰੇ ਪਾਸੇ ਤੁਸੀਂ ਦਿਖਾ ਦਈਏ ਜਿਹੜੀ ਸਟੇਜ ਲੱਗੀ ਹੋਈ ਹੈ, ਵੱਡੀ ਸਟੇਜ ਜਿਹੜੀ ਇੱਥੇ ਬਣੀ ਹੈ ਜਿਹੜੇ ਅ, ਕੋਟਕਪੂਰਾ ਰੋਡ ਦੇ ਉੱਪਰ ਜਿਹੜੀ ਦਾਣਾ ਮੰਡੀ ਉਸ ਦੇ ਵਿੱਚ, ਤੇ ਜਿਹੜਾ ਸ਼ਾਮ ਨੂੰ ਜਿਹੜਾ ਰਾਵਣ ਨੂੰ ਦਹਨ ਕੀਤਾ ਜਾਊਗਾ। ਤੇ ਜਿਹੜੀ ਕਮੇਟੀ ਹੈ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇੱਕ ਵਾਰੀ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਲਓ ਤੇ ਸ਼ੇਅਰ ਵੀ ਕਰ ਲਓ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੀ ਕੋਟਕਪੂਰਾ ਰੋਡ ਦਾਣਾ ਮੰਡੀ ਤੋਂ ਦਿਖਾ ਰਹੇ ਹਾਂ। ਗੱਲਬਾਤ ਕਰਾਂਗੇ ਕਮੇਟੀ ਮੈਂਬਰਾਂ ਦੇ ਨਾਲ ਤੇ ਪੁੱਛ ਲੈਂਦੇ ਉਹਨਾਂ ਨੂੰ। ਤਾਂ ਸਾਡੇ ਨਾਲ ਅਸ਼ਵਨੀ ਸ਼ਰਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਜੀ। ਅੱਜ ਦੀ ਜਿਹੜੀ ਅ, ਰੂਪਰੇਖਾ ਜੀ, ਸਾਰੀ ਜਿਹੜੀ ਤਿਆਰੀਆਂ ਕਿੱਥੋਂ ਤੱਕ ਜਿਹੜੀਆਂ ਪਹੁੰਚੀਆਂ, ਮੁਕੰਮਲ ਹੋ ਚੁੱਕੀਆਂ ਨੇ ਹੁਣ ਤੱਕ?
ਜੈ ਸ਼੍ਰੀ ਰਾਮ ਜੀ। ਤਿਆਰੀ ਪੂਰੀ ਮੁਕੰਮਲ ਹੈ, ਕੁਝ ਥੋੜਾ ਬਹੁਤਾ ਪੈਂਡਿੰਗ ਰਹਿ ਗਿਆ, ਬਸ ਉਹ ਵੀ ਇੱਕ ਘੰਟੇ ਦੇ ਵਿੱਚ ਵਿੱਚ ਸਾਰਾ ਕੁਝ ਰੈਡੀ ਹੋ ਜਾਏਗਾ। ਰਾਮ ਜੀ ਦੀ ਸੈਨਾ ਜਿਹੜੀ ਹੈ ਉਹ ਸ਼ਿਵ ਮੰਦਿਰ ਤੋਂ ਠੀਕ ਦੋ ਵਜੇ ਚੱਲੇਗੀ, ਰਾਮ ਜੀ ਦਾ ਰਥ ਅਤੇ ਰਾਮ ਜੀ ਦੀ ਸੈਨਾ, ਔਰ ਰਾਵਣ ਦਾ ਰਥ ਵੀ ਉਹ ਵੀ ਚੱਲੇਗਾ। ਬੜੇ ਹੀ ਢੋਲ ਢਮੱਕੇ ਦੇ ਨਾਲ, ਪੂਰੀ ਸੰਖਿਆ ਦੇ ਨਾਲ ਸਾਰੇ ਸ਼ਹਿਰ ਨਿਵਾਸੀ ਅਤੇ ਯੰਗ ਉਹਦੇ ਵਿੱਚ ਲੜਕੇ ਬਹੁਤ ਹੀ ਵਧੀਆ ਰੋਲ ਅਦਾ ਕਰ ਰਹੇ ਨੇ, ਜੋ ਕਿ ਆਪਦੀ ਟੀਮ ਦੇ ਨਾਲ ਪੂਰੀ ਦੇ ਨਾਲ ਉੱਥੋਂ ਚੱਲ ਕੇ ਇਸ ਗਰਾਊਂਡ ਦੇ ਵਿੱਚ ਰਾਮ ਜੀ ਦਾ ਰਥ ਲੈ ਕੇ ਆਉਣਗੇ, ਨਾਲ ਚੱਲ ਕੇ ਸੈਨਾ ਦੇ ਰੂਪ ਵਿੱਚ ਬਣ ਕੇ।
ਹੋਰ ਕੌਣ-ਕੌਣ ਪਹੁੰਚ ਰਿਹਾ ਜੀ ਇਸ ਪੰਡਾਲ ਦੇ ਵਿੱਚ?
ਇਸ ਪੰਡਾਲ ਦੇ ਵਿੱਚ ਸਾਡੇ ਜੀ ਅੱਜ ਦੇ ਮੁੱਖ ਮਹਿਮਾਨ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਐਮਐਲਏ ਬਾਘਾ ਪੁਰਾਣਾ, ਅਤੇ ਨਗਰ ਕੌਂਸਲ ਦੇ ਪ੍ਰਧਾਨ ਪਵਨ ਗੁਪਤਾ ਜੀ, ਸੋਨੀਆ ਗੁਪਤਾ ਜੀ ਅਤੇ ਸਾਡੇ ਬਾਘਾ ਪੁਰਾਣਾ ਦੀ ਮਹਾਨ ਸ਼ਖਸੀਅਤ ਬਾਲ ਕ੍ਰਿਸ਼ਨ ਗਰਗ ਬਾਲੀ ਜੀ, ਜੋ ਕਿ ਬਹੁਤ ਹੀ ਸਨਾਤਨ ਧਰਮ ਵਾਸਤੇ ਵੀ ਅਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਹੋਰ ਕਾਰਜਕ੍ਰਮ ਹੋਵੇ ਉੱਥੇ ਬਹੁਤ ਵੱਡਾ ਸਹਿਯੋਗ ਕਰਦੇ ਨੇ, ਅਤੇ ਨਗਰ ਕੌਂਸਲ ਦੇ ਜਿਹੜੇ ਐਕਸ ਪ੍ਰੈਜ਼ੀਡੈਂਟ ਵੀ ਨੇ ਅਤੇ ਬਾਸਮਤੀ ਬਾਸਮਤੀ ਰਾਈਸ ਮਿਲਰ ਐਸੋਸੀਏਸ਼ਨ ਪੰਜਾਬ ਦੇ ਪ੍ਰੈਜ਼ੀਡੈਂਟ ਵੀ ਨੇ, ਉਹ ਪਹੁੰਚ ਰਹੇ ਨੇ ਇੱਥੇ ਮੁੱਖ ਮਹਿਮਾਨ।
ਜਿਹੜਾ ਇੱਥੇ ਹੀ ਦਾ ਜਿਹੜਾ ਪ੍ਰੋਗਰਾਮ ਪਹਿਲੀ ਵਾਰ ਕਰਵਾਇਆ ਜਾ ਰਿਹਾ ਬਾਹਰਲੀ ਮੰਡੀ ਦੇ ਵਿੱਚ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਕਮੇਟੀਆਂ ਮਿਲ ਕੇ ਕਰਾ ਰਹੀਆਂ ਨੇ?
ਇਹਦੇ 'ਚ ਜੀ ਰਾਮਲੀਲਾ ਉਤਸਵ ਕਮੇਟੀ, ਪ੍ਰਬੰਧਕ ਕਮੇਟੀ ਬਾਘਾ ਪੁਰਾਣਾ, ਸ਼ਿਵ ਮੰਦਰ ਪ੍ਰਬੰਧਕ ਕਮੇਟੀ ਬਾਘਾ ਪੁਰਾਣਾ, ਬਾਬਾ ਬਰਫਾਨੀ ਸੇਵਾ ਮੰਡਲ ਬਾਘਾ ਪੁਰਾਣਾ, ਹਰ ਹਰ ਮਹਾਦੇਵ ਕਾਵੜ ਸੰਘ ਬਾਘਾ ਪੁਰਾਣਾ, ਸ਼੍ਰੀ ਰਾਮ ਸ਼ਰਨਾ ਮੰਦਰ ਪ੍ਰਬੰਧਕ ਕਮੇਟੀ ਬਾਘਾ ਪੁਰਾਣਾ, ਬਾਬਾ ਖੇਤਰਪਾਲ ਕਮੇਟੀ ਬਾਘਾ ਪੁਰਾਣਾ, ਇਹ ਸਾਰੀਆਂ ਕਮੇਟੀਆਂ ਸਹਿਯੋਗ ਕਰਕੇ ਅਸੀਂ ਸਾਰੇ ਇਕੱਠੇ ਹੀ ਇਹ ਰਾਮ ਇਹ ਦੁਸਹਿਰੇ ਦਾ ਅੱਜ ਤਿਉਹਾਰ ਮਨਾ ਰਹੇ ਹਾਂ ਜੀ।
ਰਾਵਣ ਨੂੰ ਕਿੰਨੇ ਵਜੇ ਜਿਹੜਾ ਅਗਨ ਭੇਟ ਕੀਤਾ ਜਾਊਗਾ ਜੀ?
ਤਕਰੀਬਨ ਸਾਢੇ ਪੰਜ ਵਜੇ ਅਗਨੀ ਦੇ ਦਿੱਤੀ ਜਾਏਗੀ ਜੀ ਰਾਵਣ ਨੂੰ।
ਤੇ ਸੰਗਤਾਂ ਦੀ ਜਿਹੜੀ ਖਿੱਚ ਨੂੰ ਲੈ ਕੇ ਅਹ, ਹੋਰ ਕਿੱਦਾਂ ਦੇ ਜਿਹੜੇ ਪ੍ਰੋਗਰਾਮ ਕੀਤੇ ਜਾ ਰਹੇ?
ਦੇਖੋ ਜੀ, ਇਹਦੇ ਵਿੱਚ ਇੱਕ ਤਾਂ ਸਾਢੇ ਬਾਰਾਂ ਵਜੇ ਕਾਲ ਜਿਹੜਾ ਉਹ ਬਾਜ਼ਾਰ ਦੇ ਵਿੱਚ ਪੂਰਾ ਰਾਉਂਡ ਲਾਏਗਾ।
ਤੇ ਉਸ ਤੋਂ ਬਾਅਦ ਜਿਹੜੀ ਭਗਵਾਨ ਰਾਮ ਦੀ ਜਿਹੜੀ ਰਥ ਯਾਤਰਾ ਉੱਥੋਂ ਚੱਲੇਗੀ।
ਬੈਠਣ ਵਾਸਤੇ ਜਿਹੜੇ ਪ੍ਰਬੰਧ ਕਿਹੋ ਜਿਹੇ ਕੀਤੇ ਗਏ ਨੇ? ਕੁਰਸੀਆਂ ਵਗੈਰਾ, ਦਰੀਆਂ ਵਿਛਾਈਆਂ, ਕੀ ਪ੍ਰਬੰਧ?
ਬੈਠਣ ਵਾਸਤੇ ਪ੍ਰਬੰਧ ਇਸ ਤਰ੍ਹਾਂ ਜੀ, ਜਿਹੜਾ ਭੈਣਾਂ ਦਾ, ਮਾਤਾਵਾਂ ਦਾ ਅਸੀਂ ਬਿਲਕੁਲ ਐਕਸਟਰਾ ਰੱਖਿਆ ਹੈ। ਸਾਰਿਆਂ ਭੈਣਾਂ ਨੂੰ ਸਾਡੀ ਕੋਸ਼ਿਸ਼ ਹੈ ਵੀ ਚੇਅਰ ਜ਼ਰੂਰ ਮਿਲੇ। ਭਰਾਵਾਂ ਦੀ ਅਲੱਗ ਚੇਅਰ ਲਗਾਈਆਂ ਜਾਣਗੀਆਂ ਅਤੇ ਜਿੰਨੀਆਂ ਵੀ ਲੇਡੀਜ਼ ਹੋਣਗੀਆਂ, ਭੈਣਾਂ, ਮਾਤਾਵਾਂ, ਉਹਨਾਂ ਦੀ ਇੱਕ ਅਸੀਂ ਅਲੱਗ ਤੌਰ ਤੇ ਸਾਰੀਆਂ ਚੇਅਰ ਲਗਾਈਆਂ, ਉਹਨਾਂ ਤੇ ਬਿਠਾਇਆ ਜਾਵੇਗਾ ਉਹਨਾਂ ਨੂੰ।
ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਪ੍ਰਸ਼ਾਸਨ ਵੱਲੋਂ, ਨਗਰ ਕੌਂਸਲ ਵੱਲੋਂ ਵੀ, ਮਾਰਕੀਟ ਕਮੇਟੀ ਵੱਲੋਂ ਵੀ ਅਤੇ ਥਾਣਾ ਬਾਘਾ ਪੁਰਾਣਾ ਐਸਐਚਓ ਸਾਹਿਬ ਆਪ ਵੀ ਹੋ ਕੇ ਗਏ ਨੇ, ਡੀਐਸਪੀ ਵੀ ਕੱਲ ਵੀ ਆਏ ਸੀਗੇ, ਉਹਨਾਂ ਦੀ ਟੀਮ ਵੀ ਆਈ ਸੀ। ਬਹੁਤ ਵਧੀਆ ਉਹਨਾਂ ਦਾ ਸਹਿਯੋਗ ਹੈ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ।
ਪ੍ਰਸ਼ਾਸਨ ਵੱਲੋਂ ਵੀ ਇੱਥੇ ਜਿਹੜਾ ਸੁਰੱਖਿਆ ਪ੍ਰਬੰਧਾਂ ਦਾ ਜਿਹੜਾ ਜਾਇਜ਼ਾ ਲਿਆ ਗਿਆ ਹੈ। ਹੁਣੇ ਹੁਣੇ ਜਿਹੜੇ ਐਸਐਚਓ ਜਤਿੰਦਰ ਸਿੰਘ ਜੀ ਇੱਥੇ ਜਿਹੜੇ ਹੋ ਕੇ ਗਏ ਨੇ, ਉਹ ਵੀ ਦੇਖ ਕੇ ਗਏ ਨੇ ਤੇ ਬਾਕੀ ਜਿਹੜੀਆਂ ਤਿਆਰੀਆਂ ਦਾ ਇਹਨਾਂ ਦੱਸ ਹੀ ਦਿੱਤਾ। ਉਮੀਦ ਕਰ ਰਹੇ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ। ਸਾਡਾ ਪੇਜ ਫੋਲੋ ਕਰੋ। ਕੈਮਰਾਮੈਨ ਨਵਦੀਪ ਦੇ ਨਾਲ ਮੈਂ ਸ਼ੈਪਰੀ ਸਿੰਘ, ਬਾਘਾ ਪੁਰਾਣਾ।